ਵੀਰੋ, ਮੈਂ BHAGWANT MAAN ਦੇ ਖਿਲਾਫ ਇੱਕ ਵੀਡੀਓ ਬਣਾਉਣ ਲੱਗਾ ਸੀ ਤੇ ਸਾਡੇ ਪਿੰਡ ਦੇ ਮੈਨੂੰ ਪੈ ਗਏ ਭਾਗੋਬੜੇ ਦੇ। ਉਹ ਕਹਿੰਦੇ ਸਾਡਾ ਰੱਬ ਆ, ਸਾਡੀਆਂ ਬਿਜਲੀਆਂ ਫ੍ਰੀ ਕਰਤੀਆਂ, ਸਾਡਾ ਫੈਸਿਲਿਟੀਆਂ ਦੇਤੀਆਂ। ਨਹਿਰ ਕਹਿੰਦੇ ਪਹਿਲੀ ਵਾਰ, ਕਹਿੰਦੇ 1980 70 ਤੋਂ ਬਾਅਦ ਪਹਿਲੀ ਵਾਰ ਪੰਜਾਬ 'ਚ ਨਹਿਰ ਨਵੀਂ ਪੱਟੀ ਜਾਣ ਲੱਗੀ ਆ। ਕੋਲੇ ਦੀ ਖਾਨ ਪੰਜਾਬ ਦੀ ਜਿਹੜਾ ਖਾਈ ਜਾਂਦੇ ਸੀ, ਉਹ ਉਹਨੇ ਪੰਜਾਬ 'ਚ ਲੈ ਆਂਦੀ ਆ। ਨਸ਼ਾ ਉਹਨੇ ਬਹੁਤ ਕੰਟਰੋਲ ਕਰਤਾ ਆ, ਰਿਸ਼ਵਤ ਤੇ ਕੰਟਰੋਲ ਕਰਤਾ ਆ, ਜਿਹੜੀ ਅਫਸਰਸ਼ਾਹੀ ਐਸ਼ਾਂ ਲੈਂਦੀ ਸੀ ਉਹ ਤੇ ਕੰਟਰੋਲ ਕਰਤਾ ਆ। ਬੜੇ ਵੱਡੇ ਵੱਡੇ ਜਿਹੜੇ ਅਫਸਰ ਸੀ ਉਹਨੇ ਸਸਪੈਂਡ ਕੀਤੇ ਆ। ਆਪਣੀ ਭਾਵੇਂ ਉਹਦੀ ਵਿਚਾਰੇ ਦੀ ਪ੍ਰਾਪਰਟੀ ਘਟ ਹੀ ਗਈ ਆ 500 ਕਰੋੜ ਤੋਂ, ਪਹਿਲਾਂ 250 ਕਰੋੜ ਸੀ, ਹੁਣ 150 ਕਰੋੜ ਰਹਿ ਗਈ ਵਿਚਾਰੇ ਦੀ ਪ੍ਰਾਪਰਟੀ ਜਿਹੜੀ ਉਹਨੇ ਐਂਟਰਟੇਨਮੈਂਟ ਇੰਡਸਟਰੀ 'ਚੋਂ ਆਪਣੀ ਮਿਹਨਤ ਨਾਲ ਕਮਾਈ ਸੀ। ਤੇ ਲੋਕ ਮੈਨੂੰ ਪੈ ਗਏ ਯਾਰ, ਮੈਂ ਮੰਨ ਗਿਆ, ਮੈਂ ਕਿਹਾ ਵਾਕਿਆ ਯਾਰ ਸਾਡਾ ਰਾਜਾ, ਜਨਤਾ ਸਾਡੇ ਰਾਜੇ ਤੋਂ ਖੁਸ਼ ਆ। ਜਨਤਾ ਜਿਹੜੀ ਆ ਨਾ ਪੰਜਾਬ ਦੀ, ਸਾਡੇ ਰਾਜੇ ਤੋਂ ਖੁਸ਼ ਆ। ਮੈਨੂੰ ਬੜੀ ਖੁਸ਼ੀ ਹੋਈ। ਇਹ ਪਹਿਲਾ ਰਾਜਾ ਆ ਜਿਹਦੇ ਤੋਂ ਜਨਤਾ ਖੁਸ਼ ਆ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ। ਵੀਰੇ ਨਾ ਬੋਲ, ਚੱਲ ਪਰੇ ਚੱਲ ਜਾ। ਇਹ ਪਹਿਲਾ ਰਾਜਾ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖੁਸ਼ ਆ, ਨਹੀਂ ਤਾਂ ਪਹਿਲਾਂ ਤੇ ਦੁਖੀ ਕਰਕੇ ਰੱਖਿਆ ਸੀ ਸਾਰਿਆਂ ਨੇ। ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਐਸ਼ਾਂ ਲਈਆਂ, ਮਜ਼ੇ ਲਏ, ਵਿਦੇਸ਼ਾਂ 'ਚ ਪੰਜਾਬ ਦਾ ਧਨ ਘੱਲਿਆ। ਤੇ ਪਹਿਲਾ ਰਾਜਾ ਭਾਈ ਅਸੀਂ ਮੰਨਦੇ ਆ ਇਹਨੂੰ, ਮੰਨਦੇ ਜੇ ਪੰਜਾਬ ਦੀ ਜਨਤਾ BHAGWANT MAAN ਨੂੰ ਸਲੂਟ ਕਰਦੀ ਆ ਤੇ ਆਪਾਂ ਵੀ ਭਾਈ ਮੰਨਦੇ ਆ BHAGWANT MAAN ਨੂੰ। ਤੇ BHAGWANT MAAN ਜੀ, ਪੰਜਾਬ ਦੇ ਸਾਰੇ ਕੰਮ ਕਰ ਦੋ। ਪੰਜਾਬ ਇਸ ਟਾਈਮ ਇੰਡੀਆ ਵਿੱਚ 22ਵੇਂ ਨੰਬਰ ਤੇ ਆ, ਪਹਿਲੇ ਦੂਜੇ ਤੇ ਆਉਣਾ ਚਾਹੀਦਾ। ਪਹਿਲੇ ਤੇ ਗੁਜਰਾਤ, ਦੂਜੇ ਤੇ ਮਹਾਰਾਸ਼ਟਰ, ਚ ਘੱਟੋ ਘੱਟ ਤੀਜੇ ਤੇ ਤੇ ਆਵੇ। ਇਹ ਜਿਹੜਾ 22 ਨੰਬਰ ਆ, ਇਹ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਬੜੀ ਘਟੀ ਆ, ਘਟੀ ਆ, ਸਾਡੀ ਹੇਠ ਹੀ ਆ। ਸੋ ਪੰਜਾਬ ਦੇ ਲੋਕੋ, BHAGWANT MAAN ਜੀ ਦੀ ਸਪੋਰਟ ਕਰੋ। ਐਵੇਂ ਜਿਹੜੇ ਵਿਰੋਧੀ ਆ ਉਹ ਪ੍ਰਚਾਰ ਕਰਦੇ, ਉਸ ਪ੍ਰਚਾਰ ਤੋਂ ਬਚੋ। ਤੇ BHAGWANT MAAN ਜੀ ਨੂੰ ਬੇਨਤੀ ਆ ਵੀ ਦੂਜੇ ਤੀਜੇ ਨੰਬਰ ਤੇ ਪੰਜਾਬ ਨੂੰ ਲੈ ਆਓ, ਨਹੀਂ ਤੇ ਪਹਿਲੇ ਨੰਬਰ ਤੇ ਹੀ ਲੈ ਆਓ। ਜਿਹੜਾ 22 ਨੰਬਰ ਤੇ ਆ ਨਾ ਪੰਜਾਬ, ਇਹ ਬੜਾ ਮਾੜਾ। ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ, ਘੱਟ ਸ਼ੇਅਰ ਕਰਦੇ ਆ ਤੇ ਸ਼ੇਅਰ ਕਰ ਦਿਆ ਕਰੋ। ਦੂਜਾ ਆਪਾਂ ਫਿਲਮ ਬਣਾ ਰਹੇ ਆ ਯੂਪੀ ਵਾਲੇ ਜੱਟ, ਕੈਨੇਡਾ ਵਾਲੇ ਭਈਏ, ਪੰਜਾਬ ਦੇ ਹਾਲਾਤਾਂ ਤੇ। ਉਹ 2, 4, 5 ਦਿਨ ਚ ਸ਼ੂਟਿੰਗ ਸ਼ੁਰੂ ਕਰ ਦੇਣੀ ਆ। ਧੰਨਵਾਦ।